ਅੱਜ ਆਪਾਂ ਕਹਾਣੀ ਲੈ ਕੇ ਆਏ ਹਾਂ ਇੰਟਰਨੈਸ਼ਨਲ ਸੁਪਰਸਟਾਰ ਕਬੱਡੀ ਖਿਡਾਰੀ ਦੁੱਲੇ ਬੱਗੇ ਦੀ,
ਇੱਕ ਸੋਹਣੀਏ ਸ਼ਿਕਾਗੋ ਕੌਡੀ ਕੱਪ ਕਰਵਾਉਣਾ, ਅੰਨ੍ਹੇਵਾਹੀ ਪੈਸਾ ਦੁੱਲੇ ਬੱਗੇ ਤੇ ਉਡਾਉਣਾ।
ਜੋ ਕਿ ਬੜੀ ਚੁਸਤੀ, ਦਲੇਰੀ, ਫੁਰਤੀ ਤੇ ਤਕਨੀਕ ਨਾਲ ਸਿਆਣੀਆਂ ਰੇਡਾਂ ਪਾਉਂਦਾ ਹੈ। ਤਾਂ ਹੀ ਤਾਂ ਕਈ ਮੰਨੇ ਪਰਮੰਨੇ ਜਾਫੀ ਵੀ ਦੁੱਲੇ ਨੂੰ ਆਪਣਾ ਪਸੰਦੀਦਾ ਰੇਡਰ ਮੰਨਦੇ ਨੇ। ਦੁੱਲਾ ਇੱਕ ਗਰੀਬ ਪਰਿਵਾਰ ਦੇ ਵਿੱਚੋਂ ਉੱਠ ਕੇ ਅੱਜ ਇੱਥੇ ਤੱਕ ਪਹੁੰਚਿਆ ਕਿ ਲੱਖਾਂ ਲੋਕ ਦੁੱਲੇ ਨੂੰ ਤੇ ਦੁੱਲੇ ਦੀ ਖੇਡ ਨੂੰ ਦਿਲੋਂ ਪਿਆਰ ਕਰਦੇ ਨੇ। ਅੱਜ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਦੁੱਲੇ ਦੇ ਵਿਆਹ ਬਾਰੇ, ਪਰਿਵਾਰ ਬਾਰੇ, ਉਹਨਾਂ ਦੇ ਉਸਤਾਦ ਬਾਰੇ, ਦੁੱਲੇ ਦੀ ਮਿਹਨਤ ਤੇ ਖੁਰਾਕ ਬਾਰੇ, ਇਨਾਮਾਂ ਤੇ ਸਨਮਾਨਾਂ ਬਾਰੇ, ਤੇ ਨਾਲ ਹੀ ਦੁੱਲੇ ਨੇ ਕਬੱਡੀ ਕਦੋਂ ਤੇ ਕਿਵੇਂ ਖੇਡਣੀ ਸ਼ੁਰੂ ਕੀਤੀ। ਇਹਨਾਂ ਸਾਰੇ ਸਵਾਲਾਂ ਦੇ ਜਵਾਬ ਤੁਹਾਨੂੰ ਵੀਡੀਓ ਦੇ ਵਿੱਚ ਮਿਲ ਜਾਣਗੇ। ਸੋ ਵੀਡੀਓ ਨੂੰ ਪੂਰੀ ਵੇਖਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਦੇ ਅੱਗੇ ਵਧਣ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ, ਇਸ ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲਿਓ। ਸੋ ਸਭ ਤੋਂ ਪਹਿਲਾਂ ਦੁੱਲੇ ਦਾ ਜਨਮ ਜ਼ਿਲ੍ਹਾ ਜਲੰਧਰ, ਤਹਿਸੀਲ ਸ਼ਾਹਕੋਟ ਦੇ ਪਿੰਡ ਬੱਗੇ ਦੇ ਵਿੱਚ ਹੋਇਆ। ਇਹਨਾਂ ਦਾ ਜਨਮ ਤੇਰਾਂ ਸਤੰਬਰ ਉੱਨੀ ਸੌ ਬਾਨਵੇਂ ਨੂੰ ਹੋਇਆ ਸੀ। ਸਾਲ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਦੁੱਲੇ ਦੀ ਉਮਰ ਕੁਝ ਤੇਤੀ ਕੁ ਸਾਲ ਹੋ ਚੁੱਕੀ ਹੈ ਤੇ ਇਹਨਾਂ ਦੀ ਹਾਈਟ ਤਕਰੀਬਨ ਪੰਜ ਫੁੱਟ ਦਸ ਇੰਚ ਦੇ ਲਗਭਗ ਹੈ। ਪਰਿਵਾਰ ਵਾਲਿਆਂ ਨੇ ਦੁੱਲੇ ਦਾ ਨਾਮ ਬਲਵੀਰ ਸਿੰਘ ਰੱਖਿਆ। ਤੁਹਾਨੂੰ ਦੱਸ ਦਈਏ ਕਿ ਦੁੱਲੇ ਦੇ ਪਿਤਾ ਦਾ ਨਾਮ ਸਰਦਾਰ ਰੇਸ਼ਮ ਸਿੰਘ ਤੇ ਮਾਤਾ ਦਾ ਨਾਮ ਮਨਪ੍ਰੀਤ ਕੌਰ ਹੈ। ਦੁੱਲੇ ਦਾ ਇੱਕ ਵੱਡਾ ਪਰਿਵਾਰ ਵੀ ਹੈ ਜੋ ਵੈਲਡਿੰਗ ਦਾ ਕੰਮ ਕਰਦਾ ਹੈ। ਦੁੱਲੇ ਦੀ ਇੱਕ ਭੈਣ ਵੀ ਹੈ ਜਿਸ ਦਾ ਨਾਮ ਕਰਮਜੀਤ ਕੌਰ ਹੈ। ਤੁਹਾਨੂੰ ਦੱਸ ਦਈਏ ਕਿ ਦੁੱਲਾ ਕਾਫੀ ਗਰੀਬ ਪਰਿਵਾਰ ਦੇ ਵਿੱਚ ਜੰਮਿਆ ਸੀ। ਇਹਨਾਂ ਕੋਲ ਕੋਈ ਜ਼ਮੀਨ ਜਾਇਦਾਦ ਵੀ ਨਹੀਂ ਸੀ, ਦਿਹਾੜੀਦਾਰ ਬੰਦੇ ਸੀ। ਇਹਨਾਂ ਦੇ ਪਿਤਾ ਟੈਂਪੂ ਚਲਾਉਂਦੇ ਹੁੰਦੇ ਸੀ। ਪੱਚੀ ਕੁ ਸਾਲ ਉਹ ਟੈਂਪੂ ਚਲਾਉਂਦੇ ਰਹੇ। ਜਦੋਂ ਦੁੱਲੇ ਨੇ ਵਧੀਆ ਰੇਡਰ ਬਣ ਕੇ ਬਾਹਰਲੇ ਦੇਸ਼ ਦੇ ਦੋ ਟੂਰ ਲਾਏ ਤਾਂ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪਿਤਾ ਨੂੰ ਟੈਂਪੂ ਚਲਾਉਣ ਤੋਂ ਰੋਕ ਦਿੱਤਾ ਸੀ। ਕਿ ਪੰਜਾਬ ਦੇ ਵਿੱਚ ਕਬੱਡੀ ਦੇ ਟੂਰਨਾਮੈਂਟ ਹੁੰਦੇ ਹੀ ਰਹਿੰਦੇ ਨੇ। ਆਪਣੇ ਆਲੇ ਦੁਆਲੇ ਕਬੱਡੀ ਦੀਆਂ ਮੈਚਾਂ ਨੂੰ ਵੇਖ-ਵੇਖ ਕੇ ਦੁੱਲੇ ਨੂੰ ਵੀ ਨਿੱਕੇ ਹੁੰਦਿਆਂ ਤੋਂ ਹੀ ਕਬੱਡੀ ਖੇਡਣ ਦਾ ਸ਼ੌਂਕ ਪੈ ਗਿਆ। ਦੁੱਲੇ ਦੀ ਪੜ੍ਹਾਈ ਦੀ ਗੱਲ ਕਰੀਏ ਤਾਂ ਦੁੱਲਾ ਪਹਿਲੀ ਕਲਾਸ ਤੋਂ ਅੱਠਵੀਂ ਕਲਾਸ ਤੱਕ ਆਪਣੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਹੀ ਪੜ੍ਹਿਆ। ਅੱਠਵੀਂ ਕਲਾਸ ਦੇ ਵਿੱਚ ਹੀ ਦੁੱਲਾ ਫੇਲ ਹੋ ਗਿਆ, ਜਿਸ ਤੋਂ ਬਾਅਦ ਇਹਨਾਂ ਨੇ ਆਪਣੀ ਅੱਠਵੀਂ ਕਲਾਸ ਪਿੰਡ ਰੋਤਾ ਦੇ ਵਿੱਚ ਕੀਤੀ। ਉਸ ਤੋਂ ਬਾਅਦ ਪਿੰਡ ਨੰਗਲ ਅੰਬੀਆਂ ਦੇ ਵਿੱਚ ਇਹਨਾਂ ਨੇ ਨੌਵੀਂ ਕਲਾਸ ਪਾਸ ਕੀਤੀ ਤੇ ਫਿਰ ਉਸ ਤੋਂ ਬਾਅਦ ਪਿੰਡ ਬਾਹੂਪੁਰ ਤੋਂ ਦਸਵੀਂ ਦੀ ਪੜ੍ਹਾਈ ਕੀਤੀ। ਉਸ ਤੋਂ ਬਾਅਦ ਦੁੱਲੇ ਨੇ ਦੁਬਾਰਾ ਫਿਰ ਪਿੰਡ ਨੰਗਲ ਅੰਬੀਆਂ ਦੇ ਹੀ ਸਕੂਲ ਤੋਂ ਪਲੱਸ ਵਨ ਤੇ ਪਲੱਸ ਟੂ ਪਾਸ ਕੀਤੀ। ਨੰਗਲ ਅੰਬੀਆਂ ਸਕੂਲ ਦੇ ਵਿੱਚ ਦੁੱਲੇ ਨੇ ਪੀਟੀ ਮਾਸਟਰ ਦਿਲਬਾਗ ਸਿੰਘ ਤੋਂ ਕਬੱਡੀ ਦੀ ਟ੍ਰੇਨਿੰਗ ਲਈ ਤੇ ਸਕੂਲ ਟਾਈਮ ਦੇ ਵਿੱਚ ਹੀ ਭਾਰ ਵਰਗ ਦੀਆਂ ਟੀਮਾਂ ਦੇ ਵਿੱਚ ਨੈਸ਼ਨਲ ਸਟਾਈਲ ਕਬੱਡੀ ਖੇਡਦਾ ਰਿਹਾ। ਪਰਿਵਾਰ ਵੀ ਦੁੱਲੇ ਦੀ ਕਬੱਡੀ ਖੇਡਣ ਵਿੱਚ ਪੂਰੀ ਸਪੋਰਟ ਕਰਦਾ ਰਿਹਾ। ਇਹਨਾਂ ਦੇ ਪਿਤਾ, ਦਾਦਾ ਤੇ ਨਾਨਾ ਜੀ ਨੇ ਦੁੱਲੇ ਦੀ ਕਬੱਡੀ ਖੇਡਣ ਵਿੱਚ ਪੂਰੀ ਸਪੋਰਟ ਕੀਤੀ। ਸਕੂਲ 'ਚ ਨੈਸ਼ਨਲ ਸਟਾਈਲ ਕਬੱਡੀ ਖੇਡਣ ਤੋਂ ਬਾਅਦ ਦੁੱਲੇ ਦੀ ਮੁਲਾਕਾਤ ਪਰਮਜੀਤ ਪੰਮਾ ਗਾਂਧਰਾ ਪਿੰਡ ਵਾਲੇ ਨਾਲ ਹੋਈ, ਜਿਨ੍ਹਾਂ ਨੇ ਦੁੱਲੇ ਦੇ ਪਿੰਡ ਤੋਂ ਪੱਚੀ ਤੀਹ ਕਿਲੋਮੀਟਰ ਦੂਰ ਕੈਂਪ ਲਾਇਆ ਹੋਇਆ ਸੀ, ਜਿੱਥੇ ਪੰਮਾ ਗਾਂਧਰਾ ਵਾਲਾ ਕਬੱਡੀ ਦੀ ਟ੍ਰੇਨਿੰਗ ਦਿੰਦਾ ਸੀ।
ਉਹਨਾਂ ਦਿਨਾਂ 'ਚ ਸਾਲ ਦੋ ਹਜ਼ਾਰ ਦਸ ਦੇ ਵਿੱਚ ਦੁੱਲਾ ਆਪਣਾ ਘਰ ਛੱਡ ਕੇ ਉਸ ਕੈਂਪ ਦੇ ਵਿੱਚ ਰਹਿਣ ਲੱਗ ਪਿਆ, ਜਿੱਥੇ ਉਹ ਆਪਣੇ ਉਸਤਾਦ ਪੰਮੇ ਦੀ ਦੇਖ ਰੇਖ ਹੇਠ ਕਬੱਡੀ ਦੀ ਪ੍ਰੈਕਟਿਸ ਕਰਦਾ ਰਿਹਾ। ਹੌਲੀ-ਹੌਲੀ ਕੈਂਪ ਖਤਮ ਹੋ ਗਿਆ, ਪਰ ਦੁੱਲੇ ਦੀ ਤੇ ਉਸਤਾਦ ਪੰਮੇ ਦੀ ਦਿਲੋਂ ਸਾਂਝ ਪੈ ਗਈ। ਪੰਮੇ ਨੂੰ ਵੀ ਪਤਾ ਸੀ ਕਿ ਦੁੱਲਾ ਵਧੀਆ ਪਲੇਅਰ ਬਣੇਗਾ, ਇਸੇ ਕਰਕੇ ਉਹਨਾਂ ਨੇ ਦੁੱਲੇ ਨੂੰ ਇਕੱਲਿਆਂ ਮਿਹਨਤ ਕਰਵਾਉਣੀ ਸ਼ੁਰੂ ਕੀਤੀ। ਦੁੱਲੇ ਨੇ ਇੱਕ ਇੰਟਰਵਿਊ ਦੇ ਵਿੱਚ ਦੱਸਿਆ ਕਿ ਲੋਕੀ ਦੋ ਟਾਈਮ ਮਿਹਨਤ ਕਰਦੇ ਨੇ ਤੇ ਅਸੀਂ ਉਹਨਾਂ ਦਿਨਾਂ ਦੇ ਵਿੱਚ ਤਿੰਨ ਟਾਈਮ ਮਿਹਨਤ ਕਰਦੇ ਹੁੰਦੇ ਸੀ। ਉਸਤਾਦ ਤੋਂ ਕਬੱਡੀ ਦੇ ਦਾਅ ਪੇਚ ਸਿੱਖਦਿਆਂ ਦੁੱਲਾ ਚਾਲੀ, ਪੰਜਾਹ, ਸੱਠ ਕਿਲੋ ਭਾਰ ਵਰਗ ਦੇ ਮੈਚ ਖੇਡਦਾ ਰਿਹਾ। ਫਿਰ ਸੱਤਰ ਕਿਲੋ 'ਚ ਖੇਡਣ ਤੋਂ ਬਾਅਦ ਇਹਨਾਂ ਨੇ ਓਪਨ ਕਬੱਡੀ ਖੇਡਣੀ ਸ਼ੁਰੂ ਕੀਤੀ। ਤੁਹਾਨੂੰ ਦੱਸ ਦਈਏ ਕਿ ਦੁੱਲੇ ਨੇ ਸਾਲ ਦੋ ਹਜ਼ਾਰ ਦਸ ਦੇ ਵਿੱਚ ਸਰਕਲ ਸਟਾਈਲ ਕਬੱਡੀ ਦੇ ਵਜਨੀ ਕਬੱਡੀ ਮੈਚ ਖੇਡਣੇ ਸ਼ੁਰੂ ਕੀਤੇ ਸੀ। ਦੋ ਹਜ਼ਾਰ ਗਿਆਰਾਂ 'ਚ ਇਹਨਾਂ ਨੇ ਸੱਤਰ ਕਿਲੋ ਭਾਰ ਵਰਗ ਦੀਆਂ ਟੀਮਾਂ 'ਚ ਮੈਚ ਖੇਡੇ ਤੇ ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਇਹਨਾਂ ਨੇ ਓਪਨ ਮੈਚਾਂ ਦੇ ਵਿੱਚ ਪੈੜ ਧਰਿਆ। ਤੁਹਾਨੂੰ ਦੱਸ ਦਈਏ ਕਿ ਸਾਲ ਦੋ ਹਜ਼ਾਰ ਇੱਕੀ ਦੇ ਵਿੱਚ ਦੁੱਲੇ ਦੇ ਸਰੀਰ ਦਾ ਭਾਰ ਅੱਸੀ ਤੋਂ ਪਚਾਸੀ ਕਿਲੋ ਦੇ ਲਗਭਗ ਰਿਹਾ। ਅੱਜ ਕੱਲ੍ਹ ਇਹਨਾਂ ਦੇ ਸਰੀਰ ਦਾ ਭਾਰ ਨੱਬੇ ਤੋਂ ਪਚਾਨਵੇਂ ਕਿਲੋ ਦੇ ਲਗਭਗ ਹੈ। ਤੁਹਾਨੂੰ ਦੱਸ ਦਈਏ ਕਿ ਦੁੱਲਾ ਨਕੋਦਰ ਵੀ ਜਾਂਦਾ ਹੈ। ਵਿੱਕੀ ਸਾਈ ਨਾਲ ਦੁੱਲੇ ਦਾ ਕਾਫੀ ਪਿਆਰ ਰਿਹਾ। ਵਿੱਕੀ ਸਾਈ ਦੁੱਲੇ ਨੂੰ ਖੁਰਾਕ ਵੀ ਖਵਾਉਂਦੇ ਰਹੇ। ਸਕੂਲ ਟਾਈਮ ਦੁੱਲਾ ਥੋੜ੍ਹਾ ਸ਼ਰਾਰਤੀ ਜਿਹਾ ਮੁੰਡਾ ਰਿਹਾ। ਇਹਨਾਂ ਦਾ ਪੜ੍ਹਾਈ 'ਚ ਧਿਆਨ ਘੱਟ ਸੀ ਤੇ ਲੜਾਈ ਝਗੜਿਆਂ ਦੇ ਵਿੱਚ ਜ਼ਿਆਦਾ ਹੁੰਦਾ ਸੀ। ਜਦੋਂ ਦੁੱਲਾ ਉਸਤਾਦ ਪੰਮੇ ਕੋਲੋਂ ਟ੍ਰੇਨਿੰਗ ਕਰਦਾ ਤਾਂ ਉਦੋਂ ਦੁੱਲਾ ਘਰ ਦੀ ਸੁੱਕੀ ਰੋਟੀ ਹੀ ਖਾਂਦਾ ਰਿਹਾ ਤੇ ਮਿਹਨਤ ਦੁੱਗਣੀ ਤਿੱਗਣੀ ਕਰਦਾ ਰਿਹਾ। ਫਿਰ ਜਦੋਂ ਹੌਲੀ-ਹੌਲੀ ਗੇਮ ਵਧੀਆ ਹੁੰਦੀ ਗਈ, ਪੈਸਾ ਆਉਣ ਲੱਗ ਪਿਆ, ਫਿਰ ਦੁੱਲੇ ਨੇ ਖੁਰਾਕ ਤੇ ਪੈਸੇ ਖਰਚਣੇ ਸ਼ੁਰੂ ਕੀਤੇ ਤੇ ਖੁਰਾਕ ਤੇ ਮਿਹਨਤ ਦੇ ਕੰਬੀਨੇਸ਼ਨ ਨਾਲ ਦੁੱਲਾ ਇੱਕ ਤਕੜੇ ਪਲੇਅਰ ਵਜੋਂ ਲੋਕਾਂ ਦੇ ਸਾਹਮਣੇ ਆਉਣਾ ਸ਼ੁਰੂ ਹੋਇਆ। ਵਧੀਆ ਤੇ ਤਕੜੀ ਕਬੱਡੀ ਖੇਡਦਿਆਂ ਦੁੱਲੇ ਨੇ ਸਾਲ ਦੋ ਹਜ਼ਾਰ ਬਾਰਾਂ ਤੱਕ ਪੰਜਾਬ ਦੇ ਖੇਡ ਮੈਦਾਨਾਂ ਦੇ ਵਿੱਚ ਦੁੱਲਾ ਦੁੱਲਾ ਕਰਵਾ ਦਿੱਤੀ ਸੀ। ਉਸ ਤੋਂ ਬਾਅਦ ਸਾਲ ਦੋ ਹਜ਼ਾਰ ਤੇਰਾਂ ਦੁੱਲੇ ਲਈ ਬਹੁਤ ਲੱਕੀ ਰਿਹਾ, ਕਿਉਂਕਿ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਦੁੱਲਾ ਪਹਿਲੀ ਵਾਰ ਇੰਗਲੈਂਡ ਕਬੱਡੀ ਖੇਡਣ ਗਿਆ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਦੁੱਲਾ ਨਿਊਜ਼ੀਲੈਂਡ ਦੇ ਵਿੱਚ ਵੀ ਕਬੱਡੀ ਖੇਡਿਆ। ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਇਹਨਾਂ ਨੇ ਦੁਬਈ ਦੇ ਵਿੱਚ ਮੈਚ ਖੇਡੇ। ਫਿਰ ਉਸੇ ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਇਹਨਾਂ ਦਾ ਕੈਨੇਡਾ ਦਾ ਵੀ ਵੀਜ਼ਾ ਲੱਗ ਗਿਆ, ਪਰ ਇਹ ਕੈਨੇਡਾ ਦੋ ਹਜ਼ਾਰ ਚੌਦਾਂ ਦੇ ਵਿੱਚ ਗਏ ਸੀ। ਸਾਲ ਦੋ ਹਜ਼ਾਰ ਤੇਰਾਂ ਦੇ ਵਿੱਚ ਹੀ ਦੁੱਲਾ ਪੰਜਾਬ ਦੇ ਵਿੱਚ ਵਰਲਡ ਕੱਪ ਕਬੱਡੀ ਖੇਡਿਆ। ਉਦੋਂ ਉਹਨਾਂ ਨੇ ਬੈਸਟ ਰੇਡਰ ਰਹਿ ਕੇ ਆਪਣਾ ਪਹਿਲਾ ਪ੍ਰੀਤ ਟਰੈਕਟਰ ਜਿੱਤਿਆ ਸੀ। ਉਸ ਤੋਂ ਬਾਅਦ ਦੁੱਲਾ ਬੱਗਾ ਕੈਨੇਡਾ ਸੀਜ਼ਨ ਦੋ ਹਜ਼ਾਰ ਅਠਾਰਾਂ ਦਾ ਬੈਸਟ ਰੇਡਰ ਰਿਹਾ ਤੇ ਇਹਨਾਂ ਨੇ ਛੱਬੀ ਰੇਡਾਂ ਪਾ ਕੇ ਛੱਬੀ ਅੰਕ ਲੈਣ ਦਾ ਰਿਕਾਰਡ ਬਣਾਇਆ। ਸਾਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਦੁੱਲਾ ਜਦੋਂ ਪਿੰਡ ਨੰਗਲ ਅੰਬੀਆਂ ਦਾ ਟੂਰਨਾਮੈਂਟ ਖੇਡਣ ਤੋਂ ਬਾਅਦ ਆਪਣੇ ਘਰ ਵਾਪਸ ਆ ਰਿਹਾ ਸੀ ਤਾਂ ਉਹਨਾਂ ਦੀ ਗੱਡੀ ਨੂੰ ਰਸਤੇ ਦੇ ਵਿੱਚ ਦੋ ਗੱਡੀਆਂ ਨੇ ਘੇਰ ਲਿਆ। ਇੱਕ ਗੱਡੀ ਉਹਨਾਂ ਦੀ ਗੱਡੀ ਦੇ ਪਿੱਛੇ ਸੀ ਤੇ ਦੂਜੀ ਉਹਨਾਂ ਦੇ ਅੱਗੇ ਸੀ। ਇਹ ਘਟਨਾ ਦੁੱਲੇ ਦੇ ਪਿੰਡ ਦੇ ਨੇੜੇ ਹੀ ਵਾਪਰੀ, ਜਿਸ ਕਰਕੇ ਦੁੱਲਾ ਖੇਤਾਂ ਦੇ ਵਿੱਚ ਭੱਜ ਕੇ ਆਪਣੀ ਜਾਨ ਬਚਾ ਗਿਆ। ਹਮਲਾਵਰਾਂ ਨੇ ਫਾਇਰ ਵੀ ਕੀਤੇ, ਪਰ ਕੋਈ ਨੁਕਸਾਨ ਨਹੀਂ ਹੋਇਆ। ਦੁੱਲੇ ਦੇ ਪਰਿਵਾਰ ਦਾ ਕਹਿਣਾ ਸੀ ਕਿ ਉਹ ਹਮਲਾ ਤਾਂ ਹੋਇਆ ਸੀ ਕਿਉਂਕਿ ਦੁੱਲਾ ਉਹਨਾਂ ਬੰਦਿਆਂ ਨਾਲ ਨਹੀਂ ਖੇਡਣਾ ਚਾਹੁੰਦਾ ਸੀ।
ਤੇ ਉਹ ਉਹਨਾਂ ਨੂੰ ਆਪਣੇ ਨਾਲ ਖਿਡਾਉਣਾ ਚਾਹੁੰਦੇ ਸੀ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਦੁੱਲਾ ਬੱਗਾ ਕੈਨੇਡਾ ਖੇਡਣ ਗਿਆ ਸੀ ਤਾਂ ਉੱਥੇ ਇਹਨਾਂ ਦੀ ਸੱਜੀ ਲੱਤ ਦੀ ਛੋਟੀ ਹੱਡੀ ਟੁੱਟ ਗਈ ਸੀ। ਉੱਥੇ ਦੁੱਲਾ ਵੈਨਕੂਵਰ ਕਲੱਬ ਵੱਲੋਂ ਖੇਡ ਰਿਹਾ ਸੀ। ਪੰਜ ਦਿਨਾਂ ਬਾਅਦ ਜਦੋਂ ਦੁੱਲੇ ਨੂੰ ਕਿਸੇ ਨੇ ਵੀ ਨਹੀਂ ਪੁੱਛਿਆ, ਫਿਰ ਪੰਜਾਂ ਦਿਨਾਂ ਬਾਅਦ ਦੁੱਲਾ ਆਪਣੀ ਟੁੱਟੀ ਲੱਤ ਲੈ ਕੇ ਜਹਾਜ਼ ਦੀ ਡਬਲ ਸੀਟ ਦੀ ਟਿਕਟ ਭਰ ਕੇ ਪੰਜਾਬ ਵਾਪਸ ਆ ਗਿਆ ਤੇ ਲੱਤ ਟੁੱਟਣ ਦੇ ਛੇਵੇਂ ਦਿਨ ਤੋਂ ਬਾਅਦ ਲੱਤ ਦਾ ਆਪਰੇਸ਼ਨ ਕਰਵਾਇਆ, ਲੱਤ ਦੇ ਵਿੱਚ ਪਲੇਟ ਪਵਾਈ। ਸੋ ਇੱਦਾਂ ਸੱਟ ਲੱਗਣ ਤੋਂ ਬਾਅਦ ਨਾ ਕਿਸੇ ਪਲੇਅਰ ਵੱਲੋਂ, ਨਾ ਕਿਸੇ ਕਲੱਬ ਦੇ ਬੰਦੇ ਵੱਲੋਂ ਦੁੱਲੇ ਦੀ ਮਦਦ ਕੀਤੀ ਗਈ। ਅੰਤ ਉਹਨਾਂ ਦੇ ਪਰਿਵਾਰ ਤੇ ਉਹਨਾਂ ਦੀ ਕੋਚ ਨੇ ਹੀ ਦੁੱਲੇ ਦਾ ਸਾਥ ਦਿੱਤਾ। ਤਿੰਨ ਮਹੀਨੇ ਦੀ ਬੈੱਡ ਰੈਸਟ ਤੋਂ ਬਾਅਦ ਚੌਥੇ ਮਹੀਨੇ ਉਸਤਾਦ ਨੇ ਦੁੱਲੇ ਨੂੰ ਮਿਹਨਤ ਲਵਾਉਣੀ ਸ਼ੁਰੂ ਕਰ ਦਿੱਤੀ ਸੀ। ਦੁੱਲੇ ਨੂੰ ਹੱਲਾਸ਼ੇਰੀ ਦਿੰਦਾ ਰਿਹਾ ਜਦੋਂ ਤੱਕ ਦੁੱਲਾ ਚੰਗੀ ਤਰ੍ਹਾਂ ਦੌੜਨ ਭੱਜਣ ਨਾ ਲੱਗ ਗਿਆ, ਉਦੋਂ ਤੱਕ ਉਸਤਾਦ ਉਹਨਾਂ ਨੂੰ ਮਿਹਨਤ ਕਰਵਾਈ ਗਿਆ। ਜਦੋਂ ਦੁੱਲਾ ਵਧੀਆ ਦੌੜਨ ਲੱਗ ਪਿਆ, ਫਿਰ ਸਾਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਦੁੱਲਾ ਸੱਟ ਤੋਂ ਬਾਅਦ ਪਹਿਲੀ ਵਾਰ ਆਪਣਾ ਪਹਿਲਾ ਮੈਚ ਪਿੰਡ ਮਡੱਠੀ ਦੇ ਵਿੱਚ ਖੇਡਿਆ, ਜੋ ਕਿ ਉਹਨਾਂ ਦਾ ਯਾਦਗਾਰੀ ਮੈਚ ਬਣਿਆ। ਸੋ ਇੱਦਾਂ ਦੁੱਲੇ ਨੇ ਆਪਣੇ ਉਸਤਾਦ ਦੇ ਸਾਥ ਨਾਲ ਤੇ ਪਰਿਵਾਰ ਦੇ ਸਾਥ ਲੱਤ ਟੁੱਟਣ ਤੋਂ ਬਾਅਦ ਫੇਰ ਦੁਬਾਰਾ ਕੌਡੀ ਖੇਡਣੀ ਸ਼ੁਰੂ ਕੀਤੀ ਤੇ ਵਧੀਆ ਕੌਡੀ ਖੇਡੇ। ਸਾਲ ਦੋ ਹਜ਼ਾਰ ਵੀਹ ਦੇ ਵਿੱਚ ਦੁੱਲੇ ਦੇ ਉਸਤਾਦ ਦੀ ਅਟੈਕ ਨਾਲ ਮੌਤ ਹੋ ਗਈ। ਉਦੋਂ ਦੁੱਲੇ ਦਾ ਮਨ ਬੜਾ ਉਦਾਸ ਹੋਇਆ। ਅੱਜ ਵੀ ਦੁੱਲਾ ਆਪਣੇ ਉਸਤਾਦ ਦੇ ਦੱਸੇ ਤਰੀਕੇ ਨਾਲ ਹੀ ਪ੍ਰੈਕਟਿਸ ਕਰਦਾ ਹੈ। ਉਸਤਾਦ ਦੀ ਮੌਤ ਤੋਂ ਬਾਅਦ ਵੀ ਦੁੱਲੇ ਨੇ ਉਸਤਾਦ ਦੇ ਪਰਿਵਾਰ ਦਾ ਸਾਥ ਨਹੀਂ ਛੱਡਿਆ। ਆਰਥਿਕ ਪੱਖੋਂ ਵੀ ਦੁੱਲਾ ਉਸਤਾਦ ਦੇ ਪਰਿਵਾਰ ਦੀ ਮਦਦ ਕਰਦਾ ਰਹਿੰਦਾ ਹੈ। ਪੰਮੇ ਉਸਤਾਦ ਦੀ ਕੁੜੀ ਨੂੰ ਵੀ ਦੁੱਲੇ ਨੇ ਬਾਹਰ ਭੇਜਿਆ। ਸੋ ਇੱਦਾਂ ਜੇ ਪੰਮਾ ਗਾਂਧਰ ਵਾਲਾ ਦੁੱਲੇ ਦੇ ਮਾੜੇ ਟਾਈਮ 'ਚ ਦੁੱਲੇ ਨਾਲ ਖੜਿਆ ਸੀ, ਤਾਂ ਅੱਜ ਦੁੱਲਾ ਵੀ ਆਪਣੇ ਉਸਤਾਦ ਦੇ ਪਰਿਵਾਰ ਨਾਲ ਖੜਿਆ ਹੈ। ਸੋ ਇੱਦਾਂ ਦੁੱਲੇ ਦੀ ਵਧੀਆ ਖੇਡ ਨੂੰ ਵੇਖਦੇ ਹੋਏ ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਦੁੱਲੇ ਨੂੰ ਫੋਰਡ ਇੰਡੈਵਰ ਅਜਿਹੀ ਵੱਡੀ ਗੱਡੀ ਨਾਲ ਸਨਮਾਨਿਤ ਕੀਤਾ ਗਿਆ। ਦੁੱਲੇ ਦੀ ਖੁਰਾਕ ਦੀ ਗੱਲ ਕਰੀਏ ਤਾਂ ਦੁੱਲਾ ਬਾਹਰ ਦਾ ਖਾਣਾ ਨਹੀਂ ਖਾਂਦਾ। ਤੇ ਦੁੱਲੇ ਦੇ ਵਿਆਹ ਬਾਰੇ ਗੱਲ ਕਰੀਏ ਤਾਂ ਦੁੱਲੇ ਦਾ ਵਿਆਹ ਸਾਲ ਦੋ ਹਜ਼ਾਰ ਸੋਲਾਂ ਦੇ ਵਿੱਚ ਫਗਵਾੜੇ ਦੀ ਕੁੜੀ ਨਾਲ ਹੋਇਆ। ਵਿਆਹ ਤੋਂ ਬਾਅਦ ਦੁੱਲੇ ਦੇ ਘਰ ਇੱਕ ਮੁੰਡੇ ਨੇ ਜਨਮ ਲਿਆ, ਜਿਸ ਦਾ ਨਾਂ ਇਹਨਾਂ ਨੇ ਹਰਵੀਨ ਸਿੰਘ ਟੂਰ ਰੱਖਿਆ। ਅੱਜ ਕੱਲ੍ਹ ਦੁੱਲਾ ਆਪਣੀ ਪਤਨੀ ਤੇ ਆਪਣੇ ਮੁੰਡੇ ਨਾਲ ਅਮਰੀਕਾ ਰਹਿੰਦੇ ਨੇ। ਜਦੋਂ ਪੰਜਾਬ ਦੇ ਵਿੱਚ ਮੈਚਾਂ ਦਾ ਸੀਜ਼ਨ ਚੱਲਦਾ ਹੈ ਤਾਂ ਇਹ ਪੰਜਾਬ ਆ ਜਾਂਦੇ ਨੇ। ਸੋ ਇਹ ਸੀ ਕਬੱਡੀ ਪਲੇਅਰ ਦੁੱਲੇ ਬੱਗੇ ਦੀ ਕਹਾਣੀ। ਤੁਹਾਨੂੰ ਦੁੱਲੇ ਤੇ ਖੁਸ਼ੀ ਵਿੱਚੋਂ ਕਿਹੜਾ ਪਲੇਅਰ ਜ਼ਿਆਦਾ ਪਸੰਦ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਘੰਟੀ ਵਾਲਾ ਬਟਨ ਵੀ ਜ਼ਰੂਰ ਦੱਬ ਲਿਓ। ਸੋ ਮਿਲਦੇ ਹਾਂ ਜੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।